ਕਿਸਾਨ ਜਥੇਬੰਦੀਆਂ ਦੇ ਵੱਲੋਂ 30 ਤਰੀਕ ਨੂੰ ਜਿਹੜਾ ਪੰਜਾਬ ਬੰਦ ਕਰਨ ਦਾ ਜਿਹੜਾ ਸੱਦਾ ਦਿੱਤਾ ਗਿਆ ਸੀਗਾ, ਅੱਜ ਜੇ ਅਸੀਂ ਗੱਲ ਕਰੀਏ ਤਾਂ ਫ਼ਿਰੋਜ਼ਪੁਰ ਦੇ ਵਿੱਚ ਬਾਜ਼ਾਰ ਵੀ ਜਿਹੜੇ ਬੰਦ ਦਿਖਾਈ ਦਿੱਤੇ ਨੇ। ਇੱਥੋਂ ਤੱਕ ਕਿ ਪੈਟਰੋਲ ਪੰਪ ਤੇ ਬੱਸ ਸਟੈਂਡ ਜਿਹੜੇ ਸਾਰਾ ਕੁਝ ਬੰਦ ਜਿਹੜਾ ਦਿਖਾਈ ਦਿੱਤਾ। ਇਸ ਸਮੇਂ ਫ਼ਿਰੋਜ਼ਪੁਰ ਦੇ ਅਸੀਂ ਰੇਲਵੇ ਸਟੇਸ਼ਨ ਦੇ ਉੱਪਰ ਜਿੱਥੇ ਖੜੇ ਹੋਏ ਹਾਂ, ਜਿੱਥੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਜਾਂ ਕੀਤਾ ਜਾ ਰਿਹਾ, ਤਾਂ ਰੇਲ ਦਾ ਜਿਹੜਾ ਚੱਕਾ ਵੀ ਜਾਮ ਕੀਤਾ ਹੋਇਆ। ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ, ਇੱਥੋਂ ਤੱਕ ਕਿ ਇੰਨੀ ਜ਼ਿਆਦਾ ਠੰਡ ਦੇ ਹੋਣ ਦੇ ਬਾਵਜੂਦ ਵੀ ਜਿਹੜਾ ਇੱਥੋਂ ਤੱਕ ਕਿ ਮਹਿਲਾਵਾਂ ਵੀ ਇੱਥੇ ਸਮਰਥਨ ਦੇਣ ਦੇ ਵਿੱਚ ਲਗਾਤਾਰ ਪਹੁੰਚੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਛੋਟੇ ਛੋਟੇ ਬੱਚਿਆਂ ਦੀ ਗੱਲ ਕਰੀਏ ਤਾਂ ਇੱਥੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਵੀ ਜਿਹੜਾ ਆਪਣੇ ਹੱਕੀ ਮੰਗਾਂ ਨੂੰ ਲੈਣ ਦੇ ਲਈ ਜਿਹੜਾ ਨੇ ਇੱਥੇ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ। ਲਗਾਤਾਰ ਜਿਹੜੇ ਨੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜਾ ਘਰਾਂ ਦੇ ਵਿੱਚੋਂ ਨਿਕਲ ਕੇ ਲਗਾਤਾਰ ਜਿਹੜਾ ਇਹ ਧਰਨਾ ਪ੍ਰਦਰਸ਼ਨ ਜਿਹੜਾ ਕਿ ਵਧਦਾ ਜਾ ਰਿਹਾ ਹੈਗਾ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਦੀ ਅਸੀਂ ਗੱਲ ਕਰੀਏ, 4 ਵਜੇ ਤੱਕ ਦਾ ਧਰਨਾ ਪ੍ਰਦਰਸ਼ਨ ਜਿਹੜਾ ਇਹ ਕੀਤਾ ਜਾਣਾ ਸੀਗਾ। ਸਾਡੇ ਦੇ ਨਾਲ ਇੱਥੇ ਇੱਕ ਕਿਸਾਨ ਜਿਹੜੇ ਮੌਜੂਦ ਹੈਗੇ ਨੇ, ਜਿਹੜੇ ਧਰਨਾ ਪ੍ਰਦਰਸ਼ਨ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਨਜੀਤ ਸਿੰਘ, ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਕਿ ਮਿਲ ਰਿਹਾ ਹੈਗਾ?
ਇਹ ਅੱਜ ਜਿਹੜਾ ਧਰਨਾ ਚੱਲ ਰਿਹਾ ਜੀ, ਹਰ ਵਰਗ ਨੇ ਸਾਥ ਦਿੱਤਾ, ਚਾਹੇ ਉਹ ਬੱਸ ਆਪਰੇਟਰ ਹੋਣ, ਪੈਟਰੋਲ ਪੰਪ ਵਾਲੇ ਹੋਣ, ਸਕੂਲਾਂ ਵਾਲੇ ਹੋਣ, ਦੁਕਾਨਦਾਰ ਹੋਣ। ਇਹ ਸਭ ਨੂੰ ਪਤਾ ਹੈ ਕਿ ਜੇ ਕਿਸਾਨ ਮਰੇਗਾ ਤਾਂ ਹਰ ਇੱਕ ਮਰੇਗਾ। ਇਸ ਕਰਕੇ ਅੱਜ ਦਾ ਜਿਹੜਾ ਅੱਖਾਂ ਖੋਲ ਜਾਣਗੀਆਂ ਮੋਦੀ ਸਰਕਾਰ ਦੀਆਂ ਵੀ ਪੂਰਾ ਪੰਜਾਬ ਕਿਸਾਨਾਂ ਦੇ ਨਾਲ।
ਇਸ ਤਰ੍ਹਾਂ ਅਸੀਂ ਗੱਲ ਕਰੀਏ, ਕਿਸੇ ਤਰ੍ਹਾਂ ਉਂਝ ਕੋਈ ਮੰਨ ਲਓ ਧਰਨਾ ਪ੍ਰਦਰਸ਼ਨ ਜ਼ਰੂਰ ਦਿੱਤਾ ਜਾ ਰਿਹਾ ਹੈ, ਕਿਸੇ ਤਰ੍ਹਾਂ ਕੋਈ ਖਰਾਬੀ ਤਾਂ ਨਹੀਂ ਹੈਗੀ ਕਿਸੇ ਤਰ੍ਹਾਂ ਜਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਬਾਜ਼ਾਰ ਧੱਕੇ ਨਾਲ ਬੰਦ ਕਰਾਉਣ ਦਾ ਕੁਝ?
ਨਾ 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 ਜੀ, ਕਿਸੇ ਦੁਕਾਨਦਾਰ ਨੂੰ ਪੁੱਛ ਸਕਦੇ ਜਾ ਕੇ, ਕਿਸੇ ਨੂੰ ਮਜਬੂਰ ਨਹੀਂ ਕੀਤਾ। ਸਾਰੇ ਬਾਜ਼ਾਰ ਦੇਖੋ ਆਪਣੇ ਆਪ ਬੰਦ ਕੀਤੇ ਸਾਰਿਆਂ ਨੇ। ਬੱਸਾਂ ਵਾਲਿਆਂ ਖੁਦ ਆਪਣਾ ਬਿਆਨ ਦਿੱਤੇ ਸੀ, ਪਟਵਾਰੀ ਯੂਨੀਅਨ ਦਾ ਸਾਥ ਹੈ, ਡੀਸੀ ਦਫ਼ਤਰ ਦਾ ਸਾਥ ਹੈ, ਹਰ ਵਰਗ ਸਾਥ ਦੇ ਰਿਹਾ ਸੀ ਕਿਸਾਨਾਂ ਦਾ।
ਦਫ਼ਤਰ ਵੀ ਸਾਰੇ ਇੱਥੇ ਬੰਦ ਨੇ ਸਾਰਾ ਕੁਝ।
ਬਿਲਕੁਲ ਜੀ, ਬਿਲਕੁਲ, ਪੂਰਾ ਫ਼ਿਰੋਜ਼ਪੁਰ ਜ਼ਿਲ੍ਹਾ ਬਿਲਕੁਲ ਬੰਦ।
ਤੁਸੀਂ ਲਗਾਤਾਰ ਅਸੀਂ ਗੱਲ ਕਰੀਏ ਪਿਛਲੇ ਸਾਲ ਜਦੋਂ ਪਹਿਲਾਂ ਦਿੱਲੀ ਵਿੱਚ ਧਰਨਾ ਪ੍ਰਦਰਸ਼ਨ ਸੀ, ਉੱਥੇ ਤੁਸੀਂ ਲਗਾਤਾਰ ਜਿੰਨਾ ਧਰਨਾ ਪ੍ਰਦਰਸ਼ਨ ਚੱਲਿਆ ਓਨਾ ਚਿਰ ਉੱਥੇ ਤੁਸੀਂ ਰਹੇ ਜੇ ਹੈਗਾ, ਤੇ ਕਿਵੇਂ ਲੱਗਦਾ ਹੈਗਾ ਸਰਕਾਰਾਂ ਦੇ ਰਵੱਈਏ? ਉਦੋਂ ਸਰਕਾਰਾਂ ਦੇ ਵੱਲੋਂ ਸਾਰੀਆਂ ਮੰਗਾਂ ਮੰਨ ਲਈਆਂ, ਹੁਣ ਫਿਰ ਦੁਬਾਰਾ ਤੁਸੀਂ ਜੇ ਅਸੀਂ ਗੱਲ ਕਰੀਏ ਖਨੌਰੀ ਬਾਰਡਰ ਤੇ ਫਿਰ ਬੈਠੇ ਹੋਏ ਜੀ,
ਇਹ ਪਤਾ ਤੁਹਾਨੂੰ ਵੀ ਇਹ ਸਰਕਾਰਾਂ ਕਰਦੀਆਂ ਕੀ ਨੇ। ਉਦੋਂ ਨਾਲ ਵਾਅਦਾ ਕਰਕੇ ਪਰ ਕੋਈ ਨਿਭਾਇਆ ਨਹੀਂ ਮੋਦੀ ਸਰਕਾਰ ਨੇ। ਖਾਸ ਕਰਕੇ ਮੋਦੀ ਸਰਕਾਰ ਖਾਸ ਕਰਕੇ ਸਿੱਖ ਸਮਾਜ ਦੀ ਵੈਸੇ ਵੀ ਦੁਸ਼ਮਣ, ਤੁਹਾਨੂੰ ਵੀ ਇਸ ਚੀਜ਼ ਦਾ ਪਤਾ ਹੈ। ਕਿਸਾਨਾਂ ਦੀ ਤਾਂ ਹੈਗੀ ਹੈਗੀ ਹੈ। ਹੁਣ ਕੋਈ ਦਿਨ ਪਹਿਲਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਇੱਕ ਸਿੱਖ ਚਿਹਰਾ ਹੋਣ ਕਰਕੇ ਉਹਨਾਂ ਨੂੰ ਰਾਜਘਾਟ ਤੇ ਸੰਸਕਾਰ ਕਰਨ ਨੂੰ ਦਿੱਤਾ ਗਿਆ। ਇਸ ਤੋਂ ਖਾਸ ਸਾਬਤ ਹੁੰਦਾ ਹੈ ਕਿ ਮੋਦੀ ਸਰਕਾਰ ਸਿੱਖਾਂ ਤੇ ਕਿਸਾਨਾਂ ਦੀ ਦੁਸ਼ਮਣ ਹੈ। ਉਹ ਕਦੇ ਵੀ ਪੰਜਾਬ ਤੇ ਕਿਸਾਨਾਂ ਦਾ ਭਲਾ ਨਹੀਂ ਚਾਹੁੰਦਾ।
ਤੇ ਜੇ ਮੰਗਾਂ ਨਹੀਂ ਮੰਨਦੀਆਂ ਕੀ ਰਣਨੀਤੀ ਨਹੀਂ ਕੀ?
ਬਸ ਜੋ ਮੋਰਚਾ ਚੱਲ ਰਿਹਾ ਜਾਰੀ ਰਹੇਗਾ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਇੱਕ ਜਿਹੜਾ ਕਿਸਾਨ ਜਿਹੜੇ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਕਿਹਾ ਕਿ ਲਗਾਤਾਰ ਜਿਹੜਾ ਇਸੇ ਤਰ੍ਹਾਂ ਜਿਹੜਾ ਧਰਨਾ ਪ੍ਰਦਰਸ਼ਨ ਰਹੇਗਾ, ਕਿਉਂਕਿ ਸਰਕਾਰਾਂ ਦੇ ਵੱਲੋਂ ਜਿਹੜਾ ਲਗਾਤਾਰ ਜਿਹੜਾ ਪਹਿਲਾਂ ਅਸੀਂ ਗੱਲ ਕਰੀਏ ਤਾਂ ਜਦੋਂ ਦਿੱਲੀ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਉਸ ਸਮੇਂ ਮੰਗਾਂ ਜਿਹੜੀਆਂ ਕਿ ਮੰਨ ਲਈਆਂ ਗਈਆਂ ਸੀਗੀਆਂ ਕਿ ਅਸੀਂ ਤੁਹਾਡੀਆਂ ਜੋ ਤੁਹਾਡੀਆਂ ਮੰਗਾਂ ਨੇ ਜਾਇਜ਼ ਉਹ ਅਸੀਂ ਜਿਹੜੇ ਕਾਨੂੰਨ ਵਾਪਸ ਲਾਂਗੇ, ਪਰ ਲੇਕਿਨ ਉਸ ਤੋਂ ਬਾਅਦ ਦੇ ਵਿੱਚ ਫਿਰ ਉਹ ਗੱਲ ਹੋਣ ਦੇ ਬਾਵਜੂਦ ਜਿਹੜਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਫਿਰ ਲਗਾਤਾਰ ਧਰਨਾ ਪ੍ਰਦਰਸ਼ਨ ਜਿਹੜਾ ਦਿੱਤਾ ਜਾ ਰਿਹਾ। ਅੱਜ ਦੀ ਅਸੀਂ ਗੱਲ ਕਰੀਏ ਤਾਂ ਅੱਜ ਜਿਹੜਾ ਪੰਜਾਬ ਜਿਹੜਾ ਬੰਦ ਜਿਹੜਾ ਖਾਸ ਤੌਰ ਤੇ ਨਜ਼ਰ ਜਿਹੜਾ ਆ ਰਿਹਾ, ਤਾਂ ਕਿਸਾਨ ਜਥੇਬੰਦੀਆਂ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਸਾਡੀਆਂ ਹੱਕੀ ਜਿਹੜੀਆਂ ਮੰਗਾਂ ਨੂੰ ਜਿਹੜਾ ਮੰਨ ਲਿਆ ਜਾਵੇ, ਨਹੀਂ ਤਾਂ ਇਸ ਤੋਂ ਬਾਅਦ ਜਿਹੜਾ ਸੰਘਰਸ਼ ਹੋਰ ਜਿਹੜਾ ਤੇਜ਼ ਕੀਤਾ ਜਾਵੇਗਾ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sanjha TV, ਫ਼ਿਰੋਜ਼ਪੁਰ।